ਸੁਖਪਾਲ ਸਿੰਘ ਗਲਾੜ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਬਿਹਾਰ ਦੇ ਬੋਧ ਗਿਆ ਤੋਂ ਇਨਸਾਨੀਅਤ ਅਤੇ ਦੇਸ਼ ਨੂੰ ਸ਼ਰਮਸਾਰ ਕਰਦੀ ਇੱਕ ਅਜਿਹੀ ਘਟਨਾ ਸਾਹਮਣੇ ਆਈ ਆ ਕਿ ਸੁਣ ਕੇ ਤੇ ਸੋਚ ਕੇ ਰੂਹ ਕੰਬ ਉੱਠਦੀ ਆ, ਸਰੀਰ ਲੂੰ ਕੰਡੇ ਹੋ ਤੁਰਦਾ ਆ। ਬਿਹਾਰ ਦੇ ਵਿੱਚ ਜਿੱਥੇ ਵਿਧਾਨ ਸਭਾ ਦਾ ਇਲੈਕਸ਼ਨ ਸਿਰ ਤੇ ਆ, ਤੇ ਉੱਥੇ ਦੇਸ਼ ਦੀ ਧੀ ਨਾਲ, ਦੇਸ਼ ਦੀ ਬੇਟੀ ਨਾਲ, ਦੇਸ਼ ਦੀ ਭੈਣ ਨਾਲ ਅਜਿਹੀ ਦਰਿੰਦਗੀ ਹੁੰਦੀ ਆ ਕਿ ਆਪਣੇ ਆਪ ਦੇ ਵਿੱਚ ਸੋਚ ਕੇ ਸ਼ਰਮ ਆਉਂਦੀ ਆ ਕਿ ਅਸੀਂ ਇਹੋ ਜਿਹੇ ਦੇਸ਼ ਦੇ ਵਾਸੀ ਹਾਂ। ਘਟਨਾ ਕੀ ਹੁੰਦੀ ਹੈ ਕਿ ਬਿਹਾਰ ਦੇ ਵਿੱਚ ਹੋਮਗਾਰਡ ਪੁਲਿਸ ਦੀ ਭਰਤੀ ਚੱਲ ਰਹੀ ਹੁੰਦੀ ਆ। ਇਸੇ ਦੌਰਾਨ 26 ਸਾਲਾ ਇੱਕ ਕੁੜੀ, ਇੱਕ ਦੇਸ਼ ਦੀ ਧੀ, ਦੇਸ਼ ਦੀ ਭੈਣ ਇਸ ਭਰਤੀ ਦੇ ਵਿੱਚ ਸ਼ਾਮਲ ਹੁੰਦੀ ਆ ਤੇ ਆਪਣਾ ਮੈਡੀਕਲ ਜਿੱਥੇ ਹੋਣਾ ਹੁੰਦਾ ਉੱਥੇ ਪਹੁੰਚਦੀ, ਗਰਾਊਂਡ ਦੇ ਵਿੱਚ ਪਹੁੰਚਦੀ ਆ। ਦੌੜ ਲੱਗ ਰਹੀ ਹੁੰਦੀ ਆ, ਦੌੜ ਉਹਨੇ ਕੱਢਣੀ ਹੁੰਦੀ ਆ ਤੇ ਇਸੇ ਦੌਰਾਨ ਅਚਾਨਕ ਉਹਦੀ ਤਬੀਅਤ ਖਰਾਬ ਹੋ ਜਾਂਦੀ ਆ ਤੇ ਉਹ ਬੇਹੋਸ਼ ਹੋ ਕੇ ਧਰਤੀ ਤੇ ਡਿੱਗ ਜਾਂਦੀ ਆ। ਜਿਹੜੇ ਉੱਥੋਂ ਦੇ ਪ੍ਰਬੰਧਕ ਹੁੰਦੇ ਨੇ, ਜਿਹੜੇ ਵੀ ਸਿਲੈਕਟਰ ਹੁੰਦੇ ਨੇ, ਉਹਨਾਂ ਵੱਲੋਂ ਇੱਕ ਐਂਬੂਲੈਂਸ ਸੱਦੀ ਜਾਂਦੀ ਆ ਤੇ ਐਂਬੂਲੈਂਸ ਵਿੱਚ ਪਾ ਕੇ ਉਸ ਭੈਣ ਨੂੰ 4-5 ਕਿਲੋਮੀਟਰ ਦੂਰ ਉਸ ਗਰਾਊਂਡ ਤੋਂ ਮੈਡੀਕਲ ਕਾਲਜ ਦੇ ਵਿੱਚ ਇਲਾਜ ਲਈ ਭੇਜਿਆ ਜਾਂਦਾ। ਤੇ ਇਸੇ ਦੌਰਾਨ ਜਿਹੜਾ 4-5 ਕਿਲੋਮੀਟਰ ਦਾ ਜਿਹੜਾ ਵਕਫਾ ਸੀਗਾ ਉਸ ਗਰਾਊਂਡ ਤੋਂ ਅਤੇ ਮੈਡੀਕਲ ਕਾਲਜ ਤੱਕ ਦਾ, ਉਹ ਦਰਿੰਦੇ ਉਸ ਐਂਬੂਲੈਂਸ ਦਾ ਡਰਾਈਵਰ ਅਤੇ ਉਹਦੇ ਵਿੱਚ ਜਿਹੜਾ ਟੈਕਨੀਸ਼ੀਅਨ ਮੌਜੂਦ ਸੀਗਾ, ਉਸ ਲਾਚਾਰ ਬੇਵਸ ਕੁੜੀ ਦੀ ਇਹੋ ਜਿਹੀ ਮਜਬੂਰੀ ਦਾ ਫਾਇਦਾ ਐਸਾ ਉਠਾਉਂਦੇ ਨੇ ਕਿ ਰਸਤੇ ਦੇ ਵਿੱਚ ਉਹ ਜਿਹੜਾ ਟੈਕਨੀਸ਼ੀਅਨ ਹੈ ਉਹਦੇ ਨਾਲ ਬਦਸਲੂਕੀ ਕਰਨੀ ਸ਼ੁਰੂ ਕਰ ਦਿੰਦਾ ਕਿ ਤੈਨੂੰ ਫਸਟ ਐਡ ਦੇਣੀ ਆ। ਫਸਟ ਐਡ ਦੇ ਨਾਂ 'ਤੇ ਉਹਦੇ ਨਾਲ ਗੰਦੀਆਂ ਤੇ ਕੋਝੀਆਂ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੰਦਾ। ਜਦੋਂ ਉਹ ਕੁੜੀ ਵਿਰੋਧ ਕਰਦੀ ਆ ਤੇ ਉਹਦੇ ਮੂੰਹ 'ਤੇ ਕੋਈ ਨਸ਼ੀਲਾ ਸਪਰੇਅ ਜਿਹੜਾ ਉਹ ਮਾਰ ਦਿੱਤਾ ਜਾਂਦਾ, ਜਿਹਦੇ ਨਾਲ ਉਹ ਬੇਹੋਸ਼ੀ ਦੀ ਹਾਲਤ ਵਿੱਚ ਚਲੀ ਜਾਂਦੀ ਹੈ ਤੇ ਸੜਕ ਤੋਂ ਜਿਹੜਾ ਉਹ ਰਾਹ ਹੁੰਦਾ, ਜਿਹੜੇ ਰਾਹ 'ਤੇ ਐਂਬੂਲੈਂਸ ਜਾ ਰਹੀ ਹੁੰਦੀ ਆ, ਘੱਟੋ ਘੱਟ ਅੱਧੇ ਪੌਣੇ ਘੰਟੇ ਵਾਸਤੇ ਐਂਬੂਲੈਂਸ ਇੱਕ ਸਾਈਡ 'ਤੇ ਜਿਹੜੀ ਆ ਉਹ ਰੋਕ ਲਈ ਜਾਂਦੀ ਆ ਤੇ ਵਾਰੀ ਵਾਰੀ ਦੋਵਾਂ ਵੱਲੋਂ ਉਸ 26 ਸਾਲਾ ਕੁੜੀ ਦਾ ਜਿਹੜਾ ਆ ਜਬਰ ਜਨਾਹ ਕੀਤਾ ਜਾਂਦਾ ਟੈਕਨੀਸ਼ੀਅਨ ਅਤੇ ਐਂਬੂਲੈਂਸ ਦੇ ਡਰਾਈਵਰ ਵੱਲੋਂ। ਤੇ ਜਦੋਂ ਉਹ ਮੈਡੀਕਲ ਕਾਲਜ ਦੇ ਵਿੱਚ ਪਹੁੰਚਦੇ ਨੇ, ਉਸ ਕੁੜੀ ਨੂੰ ਉੱਥੇ ਇਲਾਜ ਵਾਸਤੇ ਛੱਡ ਕੇ ਫਰਾਰ ਹੋ ਜਾਂਦੇ ਨੇ। ਜਦੋਂ ਉਸ ਕੁੜੀ ਨੂੰ ਹੋਸ਼ ਆਉਂਦੀ ਆ ਤੇ ਉਹ ਹਸਪਤਾਲ ਦੀਆਂ ਨਰਸਾਂ ਦੇ ਨਾਲ ਇਹ ਸਾਰੀ ਆਪਣੀ ਜਿਹੜੀ ਆਪ ਬੀਤੀ ਹੁੰਦੀ ਆ, ਉਹ ਸਾਂਝੀ ਕਰਦੀ ਹੈ ਕਿ ਉਹਦੇ ਨਾਲ ਬਹੁਤ ਗਲਤ ਹੋ ਚੁੱਕਾ ਹੈ ਡਰਾਈਵਰ ਅਤੇ ਟੈਕਨੀਸ਼ੀਅਨ ਵੱਲੋਂ। ਤੇ ਉਹ ਜਿਹੜੀਆਂ ਨਰਸਾਂ ਹੁੰਦੀਆਂ, ਹਸਪਤਾਲ ਦੇ ਡਾਕਟਰ ਹੁੰਦੇ ਨੇ, ਉਹ ਪੁਲਿਸ ਨਾਲ ਤਾਲਮੇਲ ਕਰਦੇ ਨੇ। ਭਾਵੇਂ ਕਿ ਉਹ ਦੋਵੇਂ ਦੋਸ਼ੀ 2 ਘੰਟਿਆਂ ਦੇ ਵਿੱਚ ਵਿੱਚ ਫੜੇ ਗਏ ਨੇ, ਉਹਨਾਂ ਤੇ ਕਾਨੂੰਨੀ ਕਾਰਵਾਈ ਵੀ ਹੋਊਗੀ, ਬਣਦੀ ਸਜ਼ਾ ਵੀ ਮਿਲੂਗੀ। ਪਰ ਸਵਾਲ ਇਹ ਆ ਕਿ ਅਸੀਂ ਜਿਸ ਦੇਸ਼ ਦੀ ਸਰਕਾਰ ਇਹ ਨਾਅਰਾ ਲਾ ਰਹੀ ਆ, ਨਾਅਰਾ ਹੀ ਮੁੱਖ ਇਹ ਆ ਕਿ ਬੇਟੀ ਪੜ੍ਹਾਓ ਤੇ ਬੇਟੀ ਬਚਾਓ, ਕੀ ਮੈਂ ਉਸ ਸਰਕਾਰ ਨੂੰ ਪੁੱਛਦਾ ਕਿ ਇਹ ਤੁਹਾਡਾ ਨਾਅਰਾ ਆ? ਵਿਧਾਨ ਸਭਾ ਦਾ ਇਲੈਕਸ਼ਨ ਬਿਹਾਰ ਦੇ ਵਿੱਚ ਸਿਰ ਤੇ ਆ ਤੇ ਅਜਿਹੀਆਂ ਕੋਝੀਆਂ ਘਟਨਾਵਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ, ਕੀ ਇਹ ਇਨਸਾਨੀਅਤ ਦਾ ਘਾਣ ਨਹੀਂ ਆ? ਉਸ ਤੋਂ ਵੀ ਵੱਡੀ ਸ਼ਰਮਸਾਰ ਕਰ ਦੇਣ ਵਾਲੀ ਗੱਲ ਇਹ ਆ ਸਾਥੀਓ ਕਿ ਨੈਸ਼ਨਲ ਮੀਡੀਆ ਨੇ ਬਿਲਕੁਲ ਵੀ ਇਹ ਘਟਨਾ ਨੂੰ ਸਾਂਝਾ ਨਹੀਂ ਕੀਤਾ। ਕੇਵਲ ਸੋਸ਼ਲ ਮੀਡੀਆ ਤੇ ਇਹ ਜਿਹੜੀ ਖਬਰ ਹੈ ਵਾਇਰਲ ਹੋ ਰਹੀ ਆ ਤੇ ਲੋਕ ਹੌਲੀ ਹੌਲੀ ਇਕਜੁੱਟ ਹੋ ਰਹੇ ਨੇ ਉਸ ਭੈਣ ਨੂੰ ਇਨਸਾਫ ਦਿਵਾਉਣ ਵਾਸਤੇ। ਤੇ ਮੈਂ ਸੋਚ ਰਿਹਾ ਕਿ ਕੀ ਐਂਬੂਲੈਂਸ ਵੀ ਹੁਣ ਸੇਫ ਨਹੀਂ ਰਹੀ? ਹਰ ਦਿਨ ਅਨੇਕਾਂ ਭੈਣਾਂ, ਬੀਬੀਆਂ, ਮਾਤਾਵਾਂ ਐਂਬੂਲੈਂਸ ਦੇ ਵਿੱਚ ਕਿਸੇ ਕਾਰਨ ਵਜੋਂ ਸਵਾਰ ਹੋ ਕੇ ਹਸਪਤਾਲਾਂ ਤੱਕ ਪਹੁੰਚਾਈਆਂ ਜਾਂਦੀਆਂ ਨੇ। ਕੀ ਹੁਣ ਉਹਨਾਂ ਦੇ ਦਿਲਾਂ ਦੇ ਵਿੱਚ, ਉਹਨਾਂ ਦੇ ਦਿਮਾਗ ਦੇ ਵਿੱਚ ਖੌਫ ਨਹੀਂ ਪੈਦਾ ਹੋਊਗਾ? ਤੇ ਕੀ ਬੀਤੀ ਹੋਊਗੀ ਉਸ ਪਰਿਵਾਰ ਤੇ ਜਿਸ ਪਰਿਵਾਰ ਦੀ ਧੀ ਦੇ ਨਾਲ ਇਹ ਵਹਿਸ਼ੀਆਨਾ ਹਰਕਤ ਜਿਹੜੀ ਹੋਈ ਆ? ਕੀ ਹੁਣ ਉਹ ਸਾਰੀ ਉਮਰ ਉਹ ਧੀ, ਉਹ ਭੈਣ ਇਸ ਸਦਮੇ ਚੋਂ ਨਿਕਲ ਸਕੂਗੀ? ਮਾਨਸਿਕ ਤੌਰ ਤੇ ਟੁੱਟ ਚੁੱਕੀ ਹੋਣੀ ਆ। ਜਦੋਂ ਕਿਸੇ ਧੀ ਨਾਲ, ਕਿਸੇ ਭੈਣ ਨਾਲ, ਕਿਸੇ ਔਰਤ ਨਾਲ ਇੱਦਾਂ ਜਬਰ ਜਨਾਹ ਹੁੰਦਾ ਨਾ ਉਹਦੀ ਮਰਜ਼ੀ ਦੇ ਖਿਲਾਫ, ਤੇ ਉਹ ਸਰੀਰਕ ਤੌਰ ਤੇ ਓਨਾ ਆਪਣੇ ਆਪ ਨੂੰ ਟੁੱਟਾ ਮਹਿਸੂਸ ਨਹੀਂ ਕਰਦੀ ਜਿੰਨਾ ਮਾਨਸਿਕ ਤੌਰ ਤੇ ਟੁੱਟ ਜਾਂਦੀ ਹੈ। ਉਮਰ ਭਰ ਲਈ ਉਹ ਟੁੱਟ ਜਾਂਦੀ ਮਾਨਸਿਕ ਤੌਰ ਤੇ। ਕਿਤੇ ਨਾ ਕਿਤੇ ਸਾਡੀਆਂ ਸਰਕਾਰਾਂ, ਪ੍ਰਸ਼ਾਸਨ ਦੇਸ਼ ਦਾ ਜ਼ਿੰਮੇਵਾਰ ਹੈ ਅਜਿਹੀਆਂ ਘਟਨਾਵਾਂ ਨੂੰ ਜਿਹੜਾ ਰੋਕ ਨਹੀਂ ਪਾ ਰਿਹਾ। ਤੇ ਜਿਵੇਂ ਕਿ ਮੈਂ ਦੱਸ ਚੁੱਕਾ ਕਿ ਇਲੈਕਸ਼ਨ ਬਿਹਾਰ ਦੇ ਵਿੱਚ ਸਿਰ ਤੇ ਆ, ਤੇ ਇਸ ਮੁੱਦੇ ਨੂੰ ਢਾਲ ਬਣਾ ਕੇ ਇਲੈਕਸ਼ਨ ਦੇ ਵਿੱਚ ਵਰਤਿਆ ਜਾਊਗਾ।
ਇਲੈਕਸ਼ਨ ਲੜਿਆ ਜਾਊਗਾ ਤੇ ਜਿੱਤਿਆ ਜਾਊਗਾ, ਜਿਹੜਾ ਕਿ ਬਹੁਤ ਸ਼ਰਮਸਾਰ ਕਰ ਦੇਣ ਵਾਲੀ ਗੱਲ ਹੋਊਗੀ ਤੇ ਹੋਊਗਾ ਇੱਦਾਂ ਹੀ। ਸੋ ਬਹੁਤ ਸਾਰੇ ਸਵਾਲ ਨੇ, ਸੋਚਣ ਵਾਲੀ ਗੱਲ ਆ। ਜਿਹੜੇ ਸਵਾਲ ਨੇ ਉਹ ਜਵਾਬ ਮੰਗਦੇ ਨੇ ਕਿ ਕੀ ਇਹ ਤਾਂ ਹੋ ਰਿਹਾ ਕਿ ਮੋਦੀ ਹੈ ਤਾਂ ਮੁਮਕਿਨ ਹੈ? ਸ਼ਾਇਦ ਇਹ ਤਾਂ ਹੀ ਹੋ ਰਿਹਾ। ਸੋਚਣ ਵਾਲੀ ਗੱਲ ਆ ਸਾਥੀਓ, ਗੰਭੀਰਤਾ ਨਾਲ ਸੋਚਿਓ। ਜਿੱਥੇ ਇਹੋ ਜਿਹੇ ਮਾਮਲੇ ਸਰਕਾਰਾਂ ਵੱਲੋਂ ਦੱਬ ਦਿੱਤੇ ਜਾਂਦੇ ਨੇ, ਨੈਸ਼ਨਲ ਮੀਡੀਆ ਤੇ ਨਹੀਂ ਵਿਖਾਏ ਜਾਂਦੇ, ਤੇ ਫਿਰ ਇਹੀ ਕਹਿ ਸਕਦੇ ਹਾਂ ਕਿ ਮੋਦੀ ਹੈ ਤਾਂ ਮੁਮਕਿਨ ਹੈ। ਲੱਖ ਲੱਖ ਲਾਹਨਤਾਂ ਇਹੋ ਜਿਹੇ ਪ੍ਰਸ਼ਾਸਨ ਨੂੰ, ਇਹੋ ਜਿਹੀ ਸਰਕਾਰ ਨੂੰ ਤੇ ਉਹਨਾਂ ਦੋ ਦਰਿੰਦਿਆਂ ਨੂੰ। ਤੇ ਮੈਂ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਮੀਡੀਆ ਰਾਹੀਂ ਰੌਲਾ ਪਾਓ, ਇਕੱਤਰ ਹੋਵੋ, ਉਸ ਭੈਣ ਦੇ ਲਈ ਆਵਾਜ਼ ਉਠਾਓ, ਇਨਸਾਫ ਦੀ ਮੰਗ ਕਰੋ, ਤਾਂ ਜੋ ਉਹਨਾਂ ਦਰਿੰਦਿਆਂ ਨੂੰ ਜਲਦ ਤੋਂ ਜਲਦ ਅਜਿਹੀ ਸਜ਼ਾ ਮਿਲ ਸਕੇ ਕਿ ਅੱਗੇ ਤੋਂ ਕੋਈ ਵੀ ਇਨਸਾਨ ਅਜਿਹਾ ਕਰਨ ਤੋਂ ਪਹਿਲਾਂ ਹਜ਼ਾਰ ਵਾਰ ਸੋਚੇ।